ਇੱਕ ਤਾਂ ਗਰਮੀ ਪੂਰੀ ਅੱਤ ਦੀ ਪੈ ਰਹੀ ਹੈ ਜੀ, ਉੱਤੋਂ ਦੇ ਲਾਈਟਾਂ ਦੇ ਕੱਟ ਲੱਗ ਰਹੇ ਨੇ ਵੀ ਲੋਕ ਬਹੁਤ ਪਰੇਸ਼ਾਨ ਨੇ, ਵੀ ਛੇਤੀ ਤੋਂ ਛੇਤੀ ਲਾਈਟ ਛੱਡੀ ਜਾਵੇ।
ਤੇ ਕੰਮ ਲਾਈਟ ਕੱਟਾਂ ਦਾ ਮਤਲਬ ਤਾਂ ਐਵੇਂ ਆ ਵੀ ਸਾਡਾ ਕੰਮ ਚੱਲ ਰਿਹਾ, ਨਵੀਂ ਲਾਈਨ ਪਾ ਰਿਹਾ, ਸੋ ਸਾਹਮਣੇ ਦੇਖੋ ਲਾਈਨ ਚੱਲ ਰਹੀ ਹੈ ਪੂਰੀ, ਕੰਮ ਚੱਲ ਰਿਹਾ ਉੱਥੇ।
ਇਹ ਕਿੰਨੇ ਕੁ ਦਿਨਾਂ ਤੱਕ ਇਹ ਦਰੁਸਤ ਹੋ ਜੂਗਾ ਸਾਰਾ?
ਬਸ ਇਹ ਦਰੁਸਤ ਅੱਜ ਦੀ ਘੜੀ ਅੱਜ ਦੇ ਵਿੱਚ ਹੋ ਜਾਊਗਾ ਜੀ, ਅੱਜ ਕਰ ਦਾਂਗੇ ਸ਼ਾਮ ਤੱਕ।
ਲਗਭਗ ਅਸੀਂ ਮੰਨ ਲਈਏ ਵੀ ਸ਼ੇਰਪੁਰ ਦੇ ਲੋਕਾਂ ਨੂੰ ਜਿਹੜੀ ਕੱਟਾਂ ਤੋਂ ਰਾਹਤ ਮਿਲਣ ਵਾਲੀ ਹੈ।
ਹਾਂਜੀ ਹਾਂ, ਬਿਲਕੁਲ ਅੱਜ ਮਿਲ ਜੂਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਧਾਲੀਵਾਲ, ਤੁਸੀਂ ਦੇਖ ਰਹੇ ਹੋ L B S news. ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਟੈਂਪਰੇਚਰ ਹੈਗਾ ਉਹ ਸੰਤਾਲੀ ਤੋਂ ਪੰਜਾਹ ਡਿਗਰੀ ਦੇ ਨੇੜੇ ਪਹੁੰਚਿਆ ਹੋਇਆ ਹੈਗਾ। ਆਪਾਂ ਜਿਸ ਤਰ੍ਹਾਂ ਦੇਖ ਰਹੇ ਹਾਂ ਵੀ ਕਸਬਾ ਸ਼ੇਰਪੁਰ ਦੇ ਵਿੱਚ ਲੱਗ ਰਹੇ ਬਾਰੇ ਵਾਰੀ-ਵਾਰੀ ਲੱਗ ਰਹੇ ਵੱਡੇ ਕੱਟਾਂ ਤੋਂ ਪਰੇਸ਼ਾਨ ਲੋਕਾਂ ਨੇ ਅੱਜ ਜਿਹੜਾ ਕਾਤਰੋਂ ਰੋਡ ਦੇ ਕੱਸੀ ਆ ਉੱਥੇ ਇੱਕ ਧਰਨਾ ਲੱਗਿਆ ਹੈਗਾ। ਉਹ ਲਾਈਟ ਨਾ ਆਉਣ ਕਾਰਨ ਦੇਖ ਸਕਦੇ ਹੋ ਤੁਸੀਂ ਵੀ ਵੱਡਾ ਜਿਹੜਾ ਇਕੱਠ ਹੈਗਾ ਉਹ ਇੱਥੇ ਹੋਇਆ ਹੋਇਆ ਹੈਗਾ। ਆਪਾਂ ਪੂਰੀ ਗੱਲਬਾਤ ਕਰਾਂਗੇ ਵੀ ਇਹ ਕੀ ਮਾਮਲਾ ਹੈਗਾ ਪੂਰਾ, ਵੀ ਲਾਈਟ ਦਾ ਵਾਰੀ-ਵਾਰੀ ਇੰਨੇ ਕੱਟ ਲੱਗਣ ਦਾ ਕੀ ਕਾਰਨ ਹੈਗਾ। ਆਪਾਂ ਇੱਥੇ ਮੌਜੂਦ ਨੇ, ਐਸਡੀਓ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਕੀ ਰੌਲਾ ਰੱਪਾ ਕੀ ਹੈਗਾ ਉਹਦੇ ਉੱਤੇ ਵੀ ਗੱਲਬਾਤ ਕਰਾਂਗੇ। ਵੀ ਆਪਣੇ ਨਾਲ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਤੇ ਕੀ ਮਾਮਲਾ ਸੀਗਾ ਪੂਰਾ ਜਿਹੜਾ ਅੱਜ ਇੰਨਾ ਇਹ ਮਾਮਲਾ ਭਖਿਆ ਹੈਗਾ, ਕੀ ਕੀ ਕਾਰਨ ਸੀਗਾ ਜੀ?
ਇਹ ਕਾਰਨ ਇੱਕ ਲਾਈਨ ਆ ਜਿਹੜੀ ਕੱਢੀ ਹੈਗੀ ਸ਼ੇਰਪੁਰ ਵਾਸਤੇ, ਜਿਹਦੇ ਵਿੱਚ ਕੱਛੀ ਦੇ ਨਾਲ ਨਾਲ ਪਹੀ ਹੈਗੀ, ਖੇਤਾਂ ਦਾ ਰਾਹ ਹੈਗਾ, ਰਾਹ ਦੇ ਨਾਲ ਹੀ ਇੱਕ ਕੱਛੀ ਦਾ ਖਾਲ ਹੈ ਜਿਹੜਾ ਉਹ ਲਾਈਨ ਹੈ, ਬਾਕੀ ਲਾਈਨ ਸਾਰੀ ਦਰੁਸਤ ਕੱਢੀ ਗਈ।
ਹਾਂਜੀ,
ਇੱਕ ਖੇਤ ਦੇ ਵਿੱਚ ਉਹ ਲਾਈਨ ਆ ਜਿਹੜੀ ਪਹੀ ਦੇ ਵਿੱਚ ਖੰਭਾ ਗੱਡਿਆ ਗਿਆ, ਜਿਹਦਾ ਜਾਨੀ ਰਾਹਗੀਰਾਂ ਨੂੰ ਤਕਲੀਫ ਸੀਗੀ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕਰਿਆ। ਕੱਲ੍ਹ ਵੀ ਗੱਲਬਾਤ ਹੋਈ ਹੈਗੀ, ਇਹ ਕਹਿੰਦੇ ਬਈ ਅਸੀਂ ਜੈਂਪਰ ਨਹੀਂ ਲਾਉਂਦੇ, ਖੰਭਾ ਪੱਟ ਕੇ ਦੂਸਰੀ ਸਾਈਡ ਕਰ ਲਾਂਗੇ। ਉੱਥੇ ਜਿਹੜਾ ਖੱਡਾ ਵੀ ਕੱਢਿਆ ਹੋਇਆ ਹੈਗਾ, ਜਿਹੜਾ ਉਹ ਗੱਲ ਨੂੰ ਲੈ ਕੇ ਜਾਨੀ ਇਨਕਾਰ ਕਰਤਾ ਇਹਨਾਂ ਨੇ ਕੱਢਣ ਤੋਂ। ਉਸ ਤੋਂ ਬਾਅਦ ਦੇ ਵਿੱਚ ਜੋ ਸਾਡੇ ਆਗੂ ਨੇ ਜਥੇਬੰਦੀ ਦੇ, ਉਹ ਇਕੱਠੇ ਹੋਏ, ਗੱਲਬਾਤ ਹੋਈ ਤੇ ਪ੍ਰਸ਼ਾਸਨ ਆਇਆ। ਉਸ ਤੋਂ ਬਾਅਦ ਦੇ ਵਿੱਚ ਜੋ ਸਮਝੌਤਾ ਹੈਗਾ, ਸਮਝੌਤਾ ਹੋਇਆ ਵੀ ਦਸ ਦਿਨ ਦੇ ਅੰਦਰ ਅੰਦਰ ਜਿਹੜੀ ਲਾਈਨ ਆ ਉਹ ਖੰਭਾ ਹੈਗਾ ਪੱਟ ਕੇ ਦਰੁਸਤ ਆ ਜਿਹੜਾ ਕੀਤਾ ਜਾਊ, ਦੂਸਰੇ ਖੰਭਿਆਂ ਦੇ ਨਾਲ ਮੇਲ ਜੋਲ ਖਾ ਕੇ ਜਿਹੜਾ ਉਹ ਰਾਹ ਦਾ ਡਿੱਕਾ ਹੈਗਾ ਵੀ ਉਹ ਚੱਕ ਕੇ ਖੰਭਾ ਹੈਗਾ ਜਿਹੜਾ ਖੰਭਾ ਉੱਥੇ ਗੱਡਿਆ ਜਾਊਗਾ।
ਹੂੰ ਬਿਲਕੁਲ ਜੀ, ਆਪਾਂ ਸੰਬੰਧਿਤ ਐਸਡੀਓ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇਹ ਜਿਹੜੇ ਵਾਰੀ-ਵਾਰੀ ਜਿਹੜੇ ਕੱਟ ਲੱਗ ਰਹੇ ਨੇ, ਲੋਕ ਪਰੇਸ਼ਾਨ ਨੇ ਤੇ ਉਹ ਇਹਨਾਂ ਨੂੰ ਕਦੋਂ ਤੱਕ ਇਹ ਜਿਹੜਾ ਜਲਦੀ ਹੈ ਜਿਹੜੀ ਲਾਈਟ ਨੂੰ ਦਰੁਸਤ ਕਰਨਗੇ। ਸਾਡੇ ਨਾਲ ਸੰਬੰਧਿਤ ਐਸਡੀਓ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਐਸਡੀਓ ਸਾਹਿਬ, ਜਿਸ ਤਰ੍ਹਾਂ ਸ਼ੇਰਪੁਰ ਦੇ ਵਿੱਚ ਅਣਚਾਹੇ ਕੱਟ ਲੱਗ ਰਹੇ ਨੇ, ਵੱਡੇ ਵੱਡੇ ਕੱਟ ਲੱਗ ਰਹੇ ਨੇ, ਲੋਕਾਂ ਦਾ ਬੁਰਾ ਹਾਲ ਹੈ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ ਜੀ? ਅੱਜ ਵੀ ਸਵੇਰੇ ਸਾਢੇ ਅੱਠ ਤੋਂ ਸਾਢੇ ਨੌ ਦਾ ਟਾਈਮ ਸੀਗਾ ਤੇ ਹੁਣ ਵੀ ਉੱਥੋਂ ਦਾ ਜਿਹੜਾ ਮਾਹੌਲ ਆ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਲੋਕਾਂ ਦਾ ਤੇ ਕੀ ਹਾਲਤ ਹੈਗੀ, ਤੇ ਕੀ ਕਹਿਣਾ ਚਾਹੋਗੇ ਇੱਥੇ?
ਦੇਖੋ, ਇੱਕ ਘੰਟੇ ਦਾ ਹੀ ਕੱਟ ਸੀਗਾ ਸਾਡਾ, ਕੰਮ ਸਹੀ ਚੱਲ ਰਿਹਾ ਸੀ ਬਿਲਕੁਲ।
ਹੂੰ
ਇਹ ਕਿਸਾਨ ਯੂਨੀਅਨ ਵੱਲੋਂ ਦੁਆਰਾ ਰੋਕਿਆ ਗਿਆ ਕੰਮ, ਜਿਸ ਕਾਰਨ ਦੋ ਚਾਰ ਘੰਟੇ ਸਾਡਾ ਕੰਮ ਲੇਟ ਹੋ ਗਿਆ, ਜੰਪਰ ਪੈਣ ਨਹੀਂ ਦਿੱਤੇ ਗਏ।
ਤੇ ਹੁਣ ਪੁਲਿਸ ਫੋਰਸ ਆਈ ਆ, ਉਹਨਾਂ ਦੀ ਹਾਜ਼ਰੀ ਵਿੱਚ ਸਾਰਾ ਫੈਸਲਾ ਹੋ ਗਿਆ, ਜੰਪਰ ਪੈਣਗੇ ਤੇ ਕੰਮ। ਲਾਈਟ ਕੱਟਾਂ ਦਾ ਮਤਲਬ ਤਾਂ ਐਵੇਂ ਆ ਵੀ ਸਾਡਾ ਕੰਮ ਚੱਲ ਰਿਹਾ, ਨਵੀਂ ਲਾਈਨ ਪਾ ਰਿਹਾ। ਸੋ ਸਾਹਮਣੇ ਦੇਖੋ, ਲਾਈਨ ਚੱਲ ਰਹੀ ਹੈ ਪੂਰੀ, ਕੰਮ ਚੱਲ ਰਿਹਾ ਉੱਥੇ।
ਇਹ ਕਿੰਨੇ ਕੁ ਦਿਨਾਂ ਤੱਕ ਇਹ ਦਰੁਸਤ ਹੋ ਜੂਗਾ ਸਾਰਾ?
ਬਸ ਇਹ ਦਰੁਸਤ ਅੱਜ ਦੀ ਘੜੀ ਅੱਜ ਦੇ ਵਿੱਚ ਹੋ ਜਾਊਗਾ ਜੀ, ਅੱਜ ਕਰ ਦਾਂਗੇ ਸ਼ਾਮ ਤੱਕ।
ਲਗਭਗ ਅਸੀਂ ਮੰਨ ਲਈਏ ਵੀ ਸ਼ੇਰਪੁਰ ਦੇ ਲੋਕਾਂ ਨੂੰ ਜਿਹੜੀ ਕੱਟਾਂ ਤੋਂ ਰਾਹਤ ਮਿਲਣ ਵਾਲੀ ਹੈ।
ਹਾਂਜੀ ਹਾਂ, ਬਿਲਕੁਲ ਅੱਜ ਮਿਲ ਜੂਗੀ।
ਇਹ ਸਨ ਸਾਡੇ ਨਾਲ ਮੌਜੂਦਾ ਜਿਹੜੇ ਐਸਡੀਓ ਨੇ ਬਿਜਲੀ ਬੋਰਡ ਦੇ, ਉਹਨਾਂ ਨੇ ਕਿਹਾ ਵੀ ਜਿਹੜੇ ਵਾਰੀ-ਵਾਰੀ ਜਿਹੜੇ ਕੱਟ ਲੱਗ ਰਹੇ ਨੇ, ਉਹ ਕੰਮ ਚੱਲ ਰਿਹਾ ਸੀਗਾ, ਉਹ ਲਗਭਗ ਮੁੱਕਣ ਦੇ ਨੇੜੇ ਲੱਗਿਆ ਹੋਇਆ ਹੈਗਾ ਵੀ ਉਹ ਜਿਹੜੇ ਕੱਟਾਂ ਤੋਂ ਕਸਬਾ ਸ਼ੇਰਪੁਰ ਦੇ ਲੋਕਾਂ ਨੂੰ ਨਿਜਾਤ ਅੱਜ ਤੋਂ ਬਾਅਦ ਮਿਲ ਜਾਵੇਗੀ। ਮੇਰੇ ਨਾਲ ਕਸਬਾ ਸ਼ੇਰਪੁਰ ਦੇ ਜਿਹੜੇ ਵਸਿੰਦੇ ਨੇ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਲੋਕ ਇੱਕ ਤਾਂ ਗਰਮੀ ਪੂਰੀ ਅੱਤ ਦੀ ਪੈ ਰਹੀ ਹੈ ਜੀ, ਉੱਤੋਂ ਦੇ ਲਾਈਟਾਂ ਦੇ ਕੱਟ ਲੱਗ ਰਹੇ ਨੇਗੇ, ਵੀ ਲੋਕ ਬਹੁਤ ਪਰੇਸ਼ਾਨ ਨੇ, ਵੀ ਛੇਤੀ ਤੋਂ ਛੇਤੀ ਲਾਈਟ ਛੱਡੀ ਜਾਵੇ। ਜੋ ਵੀ ਇਹ ਰਿਪੇਅਰ ਦਾ ਕੰਮ ਆ, ਜਾਂ ਤਾਂ ਇਹ ਜਦੋਂ ਮੌਸਮ ਠੀਕ ਹੁੰਦਾ ਉਦੋਂ ਕੀਤਾ ਜਾਵੇ। ਹੁਣ ਤੁਹਾਡੇ ਸਾਹਮਣੇ ਆ ਜਿਹਦੇ ਖੜਨਾ ਦੁੱਭਰ ਹੋਇਆ ਪਿਆ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਲਾਈਟ ਵਾਲੇ ਗਲਤ ਨੇ, ਹੁਣ ਤਾਰਾਂ ਤਪ ਰਹੀਆਂ ਨੇ ਜੀ, ਉੱਪਰ ਮੁੰਡੇ ਖੰਭਿਆਂ ਤੇ ਚੜ੍ਹੇ ਖੜੇ ਨੇਗੇ। ਇਹ ਸਭ ਤੋਂ ਬੈਟਰ ਇਹ ਹੈ ਜੀ, ਜਦੋਂ ਮੌਸਮ ਠੀਕ ਹੁੰਦਾ, ਮੀਂਹ ਮੂੰਹ ਪਏ ਹੁੰਦੇ ਨੇ, ਇਹ ਉਦੋਂ ਰਿਪੇਅਰ ਕੀਤੀ ਜਾਵੇ, ਉਦੋਂ ਨਾ ਲੋਕ ਪਰੇਸ਼ਾਨ ਹੋਣ ਨਾ ਇਹ ਪਰੇਸ਼ਾਨ ਹੋਣ। ਇਹ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਲਾਈਟ ਛੱਡੀ ਜਾਵੇ।
ਡਿਊਟੀ ਇੱਥੇ ਪੱਕੀ ਪਰਮਾਨੈਂਟ ਰਾਤ ਨੂੰ ਮੁਲਾਜ਼ਮ ਕੀਤੇ ਜਾਣ, ਤੇ ਜੇ ਇਹਨਾਂ ਤੋਂ ਕੋਈ ਕੰਮ ਕਰਾਉਣੇ ਆ ਤਾਂ ਉਸ ਤੋਂ ਬਾਅਦ ਇਹ ਕਹਿੰਦੇ ਆ ਸਾਡੀ ਡਿਊਟੀ ਨਹੀਂ, ਉਹਨੂੰ ਕਹੋ ਉਹਨੂੰ ਕਹੋ, ਉਹ 'ਚ ਦਿੱਕਤ ਆਉਂਦੀ ਆ।
ਪੱਕੇ ਹੋਣ ਜੀ ਦੋ ਮੁਲਾਜ਼ਮ
ਹਰ ਸਾਲ ਦਾ ਕੰਮ ਆ, ਲਾਸਟ ਈਅਰ ਵੀ ਲਾਈਨ ਲੋਕਾਂ ਨੇ ਨਾਲ ਲੱਗ ਕੇ ਰਿਪੇਅਰ ਕਰਵਾ ਕੇ ਸਵੇਰੇ ਤਿੰਨ ਵਜੇ ਲਾਈਟ ਚੱਲੀ ਆ, ਉਦੋਂ ਪਹਿਲੇ ਸਾਲ ਵੀ ਇਹ ਹਾਲ ਹੋਇਆ। ਜਦੋਂ ਹਰ ਸਾਲ ਗਰਮੀ ਦੇ ਵਿੱਚ ਆ ਕੇ ਇਹ ਸਮੱਸਿਆ ਆਉਂਦੀ ਆ ਤਾਂ ਇਹ ਡਿਪਾਰਟਮੈਂਟ ਨੂੰ ਚਾਹੀਦਾ ਵੀ ਟਾਈਮ ਰਹਿੰਦੇ ਦੀ ਰਿਪੇਅਰ ਕਰਕੇ ਇਹਨੂੰ ਦਰੁਸਤ ਕਰਕੇ ਸਹੀ ਸਪਲਾਈ ਦਿੱਤੀ ਜਾਵੇ। ਹੁਣ ਸ਼ੇਰਪੁਰ ਦੇ ਵਿੱਚ ਲਾਸਟ ਜਦੋਂ ਦੀ ਗਰਮੀ ਪੈਣ ਲੱਗੀ ਆ ਉਦੋਂ ਦੀ ਇੱਕ ਦਿਨ ਛੱਡ ਕੇ ਤਕਰੀਬਨ ਹਰ ਰੋਜ਼ ਕੱਟ ਹੁੰਦਾ, ਇੱਕ ਦਿਨ ਛੱਡ ਕੇ। ਜੇ ਕੱਟ ਨਹੀਂ ਹੁੰਦਾ ਤਾਂ ਕਹਿੰਦੇ ਆ ਕਿਤੇ ਫਾਲਟ ਪੈ ਗਿਆ।
ਸਭ।
ਹੁਣ ਇਹਨਾਂ ਨੇ ਪਹਿਲਾਂ ਪਰਮਿਟ ਲੈਤੇ ਗਏ ਮਹਿਕਮੇ ਵੱਲੋਂ ਕਿ ਕੱਟ ਰਿਹਾ, ਜੇ ਲੋਕਾਂ ਨੂੰ ਪੁੱਛਿਆ ਕਾਹਦਾ ਕੱਟ ਹੈ ਜੀ, ਇਹ ਕਹਿੰਦੇ ਲਾਈਨਾਂ ਦੀ ਰਿਪੇਅਰ ਅਤੇ ਦਰਖਤ ਵਗੈਰਾ ਜੋ ਡਾਹਣੇ ਨਾਲ ਲੱਗਦੇ ਆ ਉਹ ਕੱਟਣ ਲਈ ਪਰਮਿਟ ਲੈਤੇ ਨੇ। ਤੇ ਪਰ ਉਹ ਜਿਸ ਦਿਨ ਹਨੇਰੀ ਆਈ ਉਹ ਸਾਰਾ ਦਰਖਤਾਂ ਦਾ ਹਾਲ ਫਿਰ ਲੋਕਾਂ ਨੇ ਦੇਖਿਆ। ਚਲੋ ਇਹ ਮੁੰਡੇ ਕਹਿੰਦੇ ਜੰਗਲਾਤ ਮਹਿਕਮੇ ਵਾਲੇ ਨੇ, ਪਰ ਉਹ ਰਲ ਮਿਲ ਕੇ ਵਿਭਾਗਾਂ ਨੂੰ ਹੱਲ ਇਹ ਚੀਜ਼ ਦਾ ਕੱਢਣਾ ਚਾਹੀਦਾ ਜਿਹੜੀ ਕਿ ਲੋਕਾਂ ਨੂੰ ਦਿੱਕਤ ਨਾ ਆਵੇ। ਹੁਣ ਤੁਸੀਂ ਸ਼ੇਰਪੁਰ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਕੁਛ ਪਿੰਡਾਂ ਦੇ ਵਿੱਚ ਚਲੋ ਮਕਾਨ ਖੁੱਲ੍ਹੇ ਹੁੰਦੇ ਆ, ਸ਼ਹਿਰ ਦੇ ਵਿੱਚ ਮਕਾਨਾਂ ਦਾ ਸਾਈਜ਼ ਘੱਟ ਹੁੰਦਾ, ਗਰੀਬ ਲੋਕਾਂ ਦੇ ਜਿਹੜੇ ਕੋਈ ਮਰੀਜ਼ ਪਏ ਨੇ, ਛੋਟੇ ਬੱਚੇ ਨੇ, ਉਹ ਤੜਫ ਰਹੇ ਨੇ, ਪਾਣੀ ਕੰਨੀਓ ਲੋਕ ਪਿਆਸੇ ਮਰ ਰਹੇ ਨੇ, ਜ਼ਿਆਦਾਤਰ ਲੋਕਾਂ ਦੀਆਂ ਟੈਂਕੀਆਂ ਖਤਮ ਨੇ। ਹੁਣ ਅੱਜ ਵਾਲਾ ਜਿਹੜਾ ਇਹ ਮਸਲਾ ਇੱਕ ਘੰਟੇ ਦਾ ਕਹਿ ਕੇ ਇਹਨਾਂ ਨੇ ਕੱਟ ਲਿਆ ਸੀ ਪਰਮਿਟ, ਪਰ ਉਹਦੇ ਸਵੇਰੇ ਨੌ ਵਜੇ ਤੋਂ ਲੈ ਕੇ ਹੁਣ ਦੇਖ ਲਓ ਦੋ ਵਜਣ ਤੇ ਆ ਗਏ, ਉਹੀ ਹਾਲ ਆ, ਲੋਕ ਗਰਮੀ ਦੇ ਵਿੱਚ ਬੱਚੇ ਤੇ ਮਰੀਜ਼ ਤੜਫ ਰਹੇ ਨੇ। ਧੰਨਵਾਦ ਜੀ।
ਲੋਕ ਭਲਾਈ ਦਾ ਸੁਨੇਹਾ ਟੀਵੀ ਦੇ ਲਈ ਬਲਵਿੰਦਰ ਸਿੰਘ ਧਾਲੀਵਾਲ ਦੀ ਖਾਸ ਰਿਪੋਰਟ।